ਮੇਰੀ ਦੋਹਤਰੀ ਪੁੜਕ ਕੇ ਪੁਲ ਤੋਂ ਥੱਲੇ, ਦੋਹਤਰੇ ਨੂੰ ਘਸੀੜਦੇ ਲੈ ਗਏ। ਉਹਦੇ ਸਾਰਾ ਹੀ ਉਹ ਡੈੱਡ ਹੋ ਗਿਆ, ਉੱਥੇ ਹੀ ਹੋ ਗਿਆ। ਇਹ ਬੰਦੇ ਭੱਜ ਗਏ। ਅਸੀਂ ਕੰਪਲੇਂਟ ਕੀਤੀ, ਇਹਨਾਂ ਕੋਈ ਸੁਣਾਈ ਨਹੀਂ ਕੀਤੀ।
ਕੋਈ ਫਿਕਰ ਨਹੀਂ, ਅਸੀਂ ਆਰਾਮ ਨਾਲ ਬੈਠੇ ਹਾਂ। ਹਾਂਜੀ, ਤੁਸੀਂ ਕੋਸ਼ਿਸ਼ ਹੋ।
ਸਰ, ਮੇਰੀ ਗੱਲ ਉਹ ਕਹਿੰਦੇ ਹੈ ਹੀ ਨਹੀਂ, ਉਹ ਕਹਿੰਦੇ ਹੈ ਹੀ ਨਹੀਂ ਇੱਥੇ।
ਇੱਕ ਮਿੰਟ।
ਭਾਈ, ਫੜੇ ਕੱਲ ਦੋ ਬੰਦੇ ਇਹਨਾਂ ਨੇ?
ਹਾਂਜੀ, ਕੱਲ ਫੜਿਆ ਜੀ।
ਕਿੱਥੇ?
ਇਹ ਕਹਿੰਦੇ ਜੀ ਫੜਿਆ, ਸਾਨੂੰ ਦਿਖਾਏ ਆ ਹੁਣ ਏਸੀਪੀ ਸਾਹਮਣੇ ਕਹਿੰਦੇ ਪਏ ਆ ਬੰਦੇ ਫੜੇ ਕੋਈ ਨਹੀਂ, ਬੰਦੇ ਫੜੇ ਨਹੀਂ ਹੈ।
ਬਲਕਿ ਤੁਸੀਂ ਫਿਰ ਡਮੀਆਂ ਵਿਖਾਤੀਆਂ ਪਬਲਿਕ ਨੂੰ, ਡਮੀਆਂ ਵਿਖਾਤੀਆਂ। ਜਿਹਦੇ ਘਰ ਦਾ ਜੀ ਗਿਆ ਹੋਵੇ ਨਾ, ਪਤਾ ਉਹਨੂੰ। 17 ਤਰੀਕ ਦਾ, ਮੇਰੀ ਗੱਲ ਸੁਣੋ, 17 ਤਰੀਕ ਦੀ ਐਕਸੀਡੈਂਟ ਆ, 19 ਨੂੰ ਉਹਨਾਂ ਦੀ ਡੈਥ ਹੋਈ ਦੀ ਲੜਕੇ ਦੀ, ਠੀਕ ਆ ਨਾ?
ਅੱਜ 3 ਤਰੀਕ ਹੈ।
ਲੜਕੀ ਉਹਦੀ ਸੀਰੀਅਸ ਆ, ਠੀਕ ਆ? ਗੱਡੀ ਤੁਸੀਂ 5 ਮਿੰਟ ਦਾ ਮੈਂ ਕੱਢ ਦਿੰਦਾ।
ਐਡਰੈਸ ਵੀ ਦਿੱਤੇ ਹੋਏ ਸੀ। ਐਡਰੈਸ ਵੀ ਦਿੱਤੇ ਹੋਏ ਆਪਾਂ ਦੇ।
ਐਡਰੈਸ ਵੀ ਗਏ ਆ।
ਅਗੇ ਤੇ ਮੇਰੇ ਕੋਲ ਐਡਰੈਸ ਵੀ ਗਏ ਆ।
ਅੱਜ ਲੈਣ ਚਲੇ ਗਏ ਨੇ। 5 ਦਿਨ ਪਹਿਲਾਂ ਕਿੱਥੇ ਸੀ? ਉਹ ਜੋ ਕਹਿ ਰਿਹਾ ਤਾਂ ਹੀ ਕਹਿ ਰਿਹਾ, ਉਹਨਾਂ ਨੂੰ ਤਾਂ ਬੁਲਾਓ, ਉਹਨਾਂ ਨੂੰ ਤਾਂ ਬੁਲਾਓ।
ਡੀਸੀਪੀ ਸਾਹਿਬ ਨੂੰ ਕਹੋ ਨਾ ਬਾਹਰ ਆਓ।
ਲੋਕੀ ਪਰੇਸ਼ਾਨ ਹੋ ਰਹੇ, ਸੜਕਾਂ ਤੇ ਆ ਕੇ ਰੋਲ ਲੈਂਦੇ ਨੇ। ਇਹਨਾਂ ਨੂੰ ਕੋਈ ਸੁੱਖ? ਜਿਹਦਾ ਘਰ ਦਾ ਜੀ ਵੀ ਚਲਾ ਗਿਆ, ਉਹ ਫੇਰ ਸੜਕਾਂ ਤੇ ਰੁਲਣ ਦਿਆ।
ਤੁਸੀਂ ਉਹਨਾਂ ਨੂੰ ਬੁਲਾਓ ਜਿਨ੍ਹਾਂ ਸਾਡੇ ਨਾਲ ਵਾਅਦਾ ਕੀਤਾ ਸੀ ਪ੍ਰਧਾਨ ਜੀ।
ਹਾਂ, ਬੁਲਾਓ ਉਹਨਾਂ ਨੂੰ।
ਉਹਨਾਂ ਨੂੰ ਹਰਾਸਮੈਂਟ
2 ਦਿਨ ਦਾ ਵਾਅਦਾ
ਦੱਸ,
ਕਰਨ ਦੀ ਬਜਾਏ ਅਸੀਂ ਹਰਾਸਮੈਂਟ ਹੋ ਰਹੇ ਹਾਂ, ਸਾਨੂੰ
ਕੀਤਾ ਸੀ। ਹਾਂ,
ਇੱਕ
ਹਰਾਸਮੈਂਟ ਕਰੀ ਜਾ ਰਹੇ।
ਉਹਨਾਂ ਨੂੰ ਬੁਲਾਓ।
ਉਹਨਾਂ ਦਾ ਘਰ ਦਾ ਜੀ।
ਕੱਢੋ। ਵਾਅਦਾ ਕੀਤਾ, ਬਾਹਰ ਨਿਕਲ, ਕਿਉਂ ਨਹੀਂ ਨਿਕਲਦੇ?
ਬੁਲਾਓ ਭਾਈ, ਬੁਲਾਓ, ਬੁਲਾਓ।
ਭੰਡਾਰੀ ਪੁਲ ਤੇ ਵਾਅਦਾ ਕੀਤਾ ਸੀ, ਕਿਉਂ ਨਹੀਂ ਨਿਕਲਦੇ ਬਾਹਰ?
ਕੋਈ ਨਹੀਂ, ਬੁਲਾਓ, ਬੁਲਾਓ।
ਬਾਹਰ ਕੱਢੋ ਇਹਨਾਂ ਨੂੰ, ਬਾਹਰ, ਉਹਨਾਂ ਨੂੰ ਬਾਹਰ ਆਓ। ਸਾਡਾ ਬੱਚਾ ਚਲਾ ਗਿਆ, 19 ਸਾਲਾਂ ਦਾ ਬੱਚਾ, ਇੱਕੋ ਇੱਕ ਬੱਚਾ। ਫੇਰ 2 ਦਿਨ ਪਹਿਲਾਂ ਇਹਨਾਂ ਸਾਨੂੰ ਭੰਡਾਰੀ ਪੁਲ ਤੇ ਵਾਅਦਾ ਕੀਤਾ ਸੀ, ਤੁਹਾਨੂੰ ਇਨਸਾਫ ਮਿਲੇਗਾ, ਬੰਦੇ ਫੜ ਕੇ ਲਿਆਵਾਂਗੇ। ਇਹਨਾਂ ਕੱਖ ਨਹੀਂ ਕੀਤਾ, ਵਿਕ ਗਏ, ਵਿਕ ਗਏ। ਇਹਨਾਂ ਪੈਸੇ ਖਾਦੇ, ਇਹ ਵੇਖ ਗਏ, ਸਾਡੀਆਂ ਅੰਦਰਾਂ ਨੂੰ ਹੱਥ ਪਾਇਆ।
ਪੈ ਗਈ।
ਮੇਰਾ ਨਾਂ ਕਮਲੇਸ਼ ਹੈ, ਮੈਂ ਮੁੰਡੇ ਦੀ ਨਾਨੀ ਆ।
ਹੋਇਆ ਕੀ ਜੀ?
ਹੋਇਆ ਕੀ ਹੈ, ਸੰਡੇ ਨੂੰ ਸ਼ਹੀਦਾਂ ਤੋਂ ਆ ਰਹੇ ਸੀ, ਉਹਨਾਂ ਪਿੱਛੋਂ ਆ ਕੇ ਗੱਡੀ ਮਾਰੀ। ਮੇਰੀ ਦੋਹਤਰੀ ਪੁੜਕ ਕੇ ਪੁਲ ਤੋਂ ਥੱਲੇ, ਦੋਹਤਰੇ ਨੂੰ ਘਸੀੜਦੇ ਲੈ ਗਏ। ਉਹਦੇ ਸਾਰਾ ਹੀ ਉਹ ਡੈੱਡ ਹੋ ਗਿਆ, ਉੱਥੇ ਹੀ ਹੋ ਗਿਆ। ਇਹ ਬੰਦੇ ਭੱਜ ਗਏ। ਅਸੀਂ ਕੰਪਲੇਂਟ ਕੀਤੀ, ਇਹਨਾਂ ਕੋਈ ਸੁਣਾਈ ਨਹੀਂ ਕੀਤੀ। 4 ਦਿਨ ਪਹਿਲਾਂ ਅਸੀਂ ਭੰਡਾਰੀ ਪੁਲ ਤੇ ਧਰਨਾ ਲਾਇਆ ਸੀ, ਮੁੰਡਾ ਸਾਡਾ ਡੈੱਡ ਹੋ ਗਿਆ, ਅਸੀਂ ਸੰਸਕਾਰ ਕਰਤਾ। ਇਹਨਾਂ ਨੇ ਵਾਅਦਾ ਕੀਤਾ ਸੀ, 2 ਦਿਨਾਂ 'ਚ ਤੁਹਾਨੂੰ ਬੰਦੇ ਫੜ ਕੇ ਦਿਖਾਵਾਂਗੇ। ਕੋਈ ਕੁਛ ਨਹੀਂ ਕੀਤਾ। ਕੁੜੀ ਸਾਡੀ ਮੌਤ ਨਾਲ ਲੜ ਰਹੀ, ਅਮਨ ਹਸਪੀਟਲ ਦੇ ਵਿੱਚ ਮੌਤ ਨਾਲ ਲੜ ਰਹੀ ਹੈ। ਇਹਨਾਂ ਸਾਨੂੰ ਕੋਈ ਇਨਸਾਫ ਨਹੀਂ ਜੇ ਦਿੱਤਾ। ਇਹ ਵਿਕ ਗਏ ਆ, ਇਹ ਵਿਕ ਗਏ ਆ।
ਕੱਲ੍ਹ ਆਪਾਂ ਥਾਣੇ ਆਏ।
ਹੁਣ ਕੀ ਮੰਗ ਕਰਦੇ?
ਮੰਗ ਕਰਨੇ ਸਾਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਸਾਨੂੰ ਬਸ।
ਇਨਸਾਫ ਚਾਹੀਦਾ ਸਰ। ਸਾਡੀ ਕੁੜੀ ਜਿਹੜੀ ਉੱਥੇ ਹੈਗੀ ਹੈ ਨਾ।
ਸਾਡਾ ਬੱਚਾ ਤੇ ਚਲਾ ਗਿਆ, ਸਾਡਾ ਬੱਚਾ ਚਲਾ ਗਿਆ, ਇੱਕ ਸਾਡਾ ਮੌਤ ਨਾਲ ਲੜਦਾ ਪਿਆ ਅਮਨਦੀਪ ਹਸਪੀਟਲ 'ਚ। ਸਾਨੂੰ ਇਨਸਾਫ ਚਾਹੀਦਾ। ਇਹ ਜਿਹੜੇ ਅੰਦਰ ਬੈਠੇ ਨੇ, ਇਹਨਾਂ ਨੇ ਸਾਡੇ ਨਾਲ ਉੱਥੇ ਭੰਡਾਰੀ ਪੁਲ ਤੇ ਵਾਅਦਾ ਕੀਤਾ ਸੀ ਕਿ 2 ਦਿਨਾਂ 'ਚ ਬੰਦੇ ਫੜਾਂਗੇ। ਹੁਣ ਸਾਨੂੰ ਦੱਸਣ ਕਿ ਬੰਦੇ ਕਿੱਥੇ ਆ।
ਸਾਨੂੰ ਦੱਸਣ ਬੰਦੇ ਕਿੱਥੇ, ਨਹੀਂ ਤੇ ਸਾਡਾ ਧਰਨਾ ਜਾਰੀ ਰਹੇਗਾ। ਅਸੀਂ ਨਹੀਂ ਇੱਥੋਂ ਉੱਠਾਂਗੇ। ਸਾਡਾ ਬੱਚਾ ਗਿਆ, ਸਾਡੀਆਂ ਆਂਦਰਾਂ ਨੂੰ ਹੱਥ ਪਿਆ, ਸਾਡੀ ਕੁੜੀ ਮੌਤ ਨਾਲ ਲੜਨ ਡਈ। ਅਸੀਂ ਨਹੀਂ ਧਰਨਾ ਛੱਡਣਾ। ਕੀ ਗੱਲ, ਇਹਨਾਂ ਦੇ ਬੱਚੇ ਬੱਚਿਆਂ ਵਾਲੇ ਨਹੀਂ ਹੈਗੇ? ਜੇ ਇਹਨਾਂ ਨੇ ਇਹੋ ਜਿਹੇ ਹਾਦਸੇ ਹੋਣੇ, ਇਹ ਕੀ ਕਰਨਾ? ਸੌ ਸੁੱਖਣਾ ਦਾ ਸਾਡਾ ਬੱਚਾ, ਇਹਨਾਂ ਨੇ ਕਿਸ ਤਰ੍ਹਾਂ ਸਾਡੇ ਬੱਚੇ ਨੂੰ ਮਾਰਿਆ, ਕੋਈ ਇਨਸਾਫ ਨਹੀਂ ਸਾਨੂੰ ਮਿਲਿਆ। ਸਾਨੂੰ ਇਨਸਾਫ ਚਾਹੀਦਾ।
ਮੇਰਾ ਨਾਮ ਜੀ ਵਰੁਣ ਸਰੀਨ ਆ। 17 ਤਰੀਕ ਨੂੰ ਇੱਕ ਪਰਿਵਾਰ ਦੇ ਦੋ ਬੱਚਿਆਂ ਦਾ ਐਕਸੀਡੈਂਟ ਹੁੰਦਾ ਹੈ ਇਸਲਾਮਾਬਾਦ ਪੁਲ ਤੇ। ਲੜਕੇ ਦੀ 19 ਤਰੀਕ ਨੂੰ ਡੈਥ ਹੋ ਗਈ ਹੈ, ਲੜਕੀ ਅੱਜ ਵੀ ਸੀਰੀਅਸ ਹੈ। ਇਹਨਾਂ ਨੇ ਗੱਡੀ ਮੌਕੇ ਤੇ ਫੜ ਲਈ ਆ ਪੁਲਿਸ ਗੇਟ ਕੀਮਾ ਥਾਣਾ ਵਾ, ਬਟ ਅੱਜ ਤੱਕ ਉਹ ਬੰਦੇ ਅਰੈਸਟ ਨਹੀਂ ਕੀਤੇ ਗਏ। ਇਹਨਾਂ ਨੂੰ ਪਤਾ ਨਹੀਂ ਲੱਗਣ ਦਿਆ, ਕਿਉਂਕਿ ਗੱਡੀ 'ਚ ਤਾਂ ਸਾਰੇ ਕਾਗਜ਼ਾਤ ਹੁੰਦੇ, ਮਿੰਟ 'ਚ ਘਰ ਜਾ ਕੇ ਉਹਨਾਂ ਨੂੰ ਅਰੈਸਟ ਕਰ ਸਕਦੇ ਸੀਗੇ। ਅੱਜ 23 ਤਰੀਕ ਹੈ, ਉਹਦੇ ਪਰਿਵਾਰ ਨੂੰ ਸੜਕਾਂ ਤੇ ਰਾਤ ਵੇਲੇ ਬਹਿਣਾ ਪੈ ਰਿਹਾ ਸਿਰਫ ਐਸ ਕਰਕੇ ਕਿ ਆਪਣੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ। ਇਹ ਪ੍ਰੋਟੈਸਟ ਉਸੇ ਕਰਕੇ ਚੱਲ ਰਿਹਾ ਤੇ ਜਦੋਂ ਤੱਕ ਉਹਨਾਂ ਦੀ ਅਰੈਸਟ ਨਹੀਂ ਹੁੰਦੀ, ਇਹ ਪ੍ਰੋਟੈਸਟ ਇਦਾਂ ਹੀ ਚੱਲੇਗਾ ਜੀ।
ਦੇਖੋ, ਉਹਦੇ ਵਿੱਚ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਦੋਸ਼ੀ ਕਿਤੇ ਆਸੇ-ਪਾਸੇ ਹੋਏ ਆ। ਅਸੀਂ ਹਰ ਢੰਗ ਨਾਲ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਦੇ ਪਰਿਵਾਰਕ ਮੈਂਬਰ ਕੱਲ੍ਹ ਆਏ ਸੀਗੇ, ਬੈਠ ਕੇ ਇਸ ਪਾਰਟੀ ਨਾਲ ਉਹਨਾਂ ਦੀ ਕੋਈ ਅੰਡਰਸਟੈਂਡਿੰਗ ਹੋਈ ਸੀ, ਮੈਨੂੰ ਨਹੀਂ ਪਤਾ ਕਿਉਂਕਿ ਐਸਐਚਓ ਸਾਹਿਬ ਨੇ ਕਰਾਈ ਸੀਗੀ। ਉਹ ਜਿਹੜਾ ਉਹਨਾਂ ਨੇ ਆਪਸ ਵਿੱਚ ਕੋਈ ਸਹਿਮਤੀ ਕੀਤੀ ਸੀ, ਉਹ ਸਹਿਮਤੀ ਅੱਜ ਪੂਰੀ ਨਹੀਂ ਹੋ ਪਾਈ ਜਿਹਦੇ ਕਰਕੇ ਉਹ ਇਹਨਾਂ ਦੇ ਮਨ 'ਚ ਦੁਬਾਰਾ ਰੋਸ ਆ।
ਜੀ,
ਉਹ ਅਸੀਂ ਦੁਬਾਰਾ ਆਪਣੀਆਂ ਟੀਮਾਂ ਭੇਜਤੀਆਂ ਤੇ ਜਲਦ ਅਸੀਂ ਉਹਨੂੰ ਫੜ ਕੇ ਦੇ ਕਰਦਾ।
ਬੰਦੇ ਕੋਈ ਗ੍ਰਿਫਤਾਰ ਕੀਤੇ ਸੀ ਇਸ ਮਾਮਲੇ 'ਚ?
ਨਹੀਂ, ਕੋਈ ਗ੍ਰਿਫਤਾਰ ਨਹੀਂ ਕੀਤਾ। ਉਹ ਪਰਿਵਾਰ ਕਹਿ ਰਿਹਾ, ਮੈਨੂੰ ਵੀ ਕਹਿ ਰਿਹਾ, ਪਰ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਕੋਈ, ਮੈਂ ਦਾਅਵਾ ਕਰਦਾ ਕੋਈ ਬੰਦਾ ਨਹੀਂ ਅਰੈਸਟ ਹੋਇਆ ਉਹਦੇ ਵਿੱਚ।
ਕਹਿੰਦੇ ਨੇ ਪਰਿਵਾਰ ਕਹਿੰਦਾ ਦੋ ਬੰਦੇ ਗ੍ਰਿਫਤਾਰ ਕੀਤੇ ਤੇ ਵਿਖਾਏ ਗਏ ਨੇ ਜੀ। ਪੁਲਿਸ ਤੇ ਵੀ ਆਰੋਪ ਲੱਗ ਰਹੇ ਨੇ ਐਸਐਚਓ ਤੇ ਵੀ।
ਦੇਖੋ, ਅਸੀਂ ਅਰੈਸਟ ਕਰਕੇ ਅਸੀਂ ਤਾਂ ਬੇਲੇਬਲ ਫੈਂਸ ਲੈ ਵੀ ਸਕਦੇ ਸੀ, ਅਸੀਂ ਕੱਲ੍ਹ ਹੀ ਭੇਜਣਾ ਸੀਗਾ। ਬੇਲੇਬਲ ਫੈਂਸ ਸੀਗਾ, ਅਸੀਂ ਉਹਨੂੰ ਜੇ ਇੱਥੇ ਆਏ ਹੁੰਦੇ ਅਸੀਂ ਉਹਨਾਂ ਦੇ ਬੇਲ ਲੈ ਕੇ ਵੀ ਭੇਜ ਸਕਦੇ ਸੀ। ਇਹ ਕਰਕੇ ਇਹ ਐਲੀਗੇਸ਼ਨ ਗਲਤ ਹੈ, ਇਹ ਬੰਦੇ ਨਹੀਂ ਆਏ ਇੱਥੇ।
ਪਰਚਾ ਰਜਿਸਟਰ ਕੀਤਾ ਕਿੰਨੇ ਬਾਈ ਨੇਮ ਪਰਚਾ ਰਜਿਸਟਰ ਕੀਤਾ ਜੀ?
ਇਹ ਤਿੰਨ ਬੰਦੇ ਦੇ ਖਿਲਾਫ, ਤਿੰਨ ਬੰਦੇ ਉਹਦੇ ਵਿੱਚ ਦੱਸੇ ਇਹਨਾਂ ਨੇ, ਬਲਕਿ ਐਕਸੀਡੈਂਟ ਦਾ ਕੇਸ ਰਜਿਸਟਰ ਹੋਇਆ ਹੈ।
ਕਿਹੜੇ ਕਿਹੜੇ ਬੰਦੇ ਨੇ ਸਰ, ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਦੋ ਬੰਦੇ ਇੱਥੋਂ ਦੇ ਆ, ਪਿੰਡ ਰਾਮਤੀਰਥ ਰੋਡ ਤੇ ਆ ਤੇ ਇੱਕ ਗੁਰਦਾਸਪੁਰ ਦਾ ਉਹਦੇ ਵਿੱਚ।
ਪਰਿਵਾਰ ਨੂੰ ਇਨਸਾਫ ਮਿਲੇਗਾ?
ਬਿਲਕੁਲ ਮਿਲ ਗਿਆ ਜੀ, ਮੈਂ ਇਸ ਕਰਕੇ ਆਪ ਬੈਠਾ ਇੱਥੇ, ਇਨਸਾਫ ਦੇਣ ਵਾਸਤੇ ਬੈਠੇ।
ਹੁਣ ਧਰਨਾ ਲੱਗਾ ਹੋਇਆ ਹੈ।
ਤਾਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਹੈ ਵੀ ਤੁਸੀਂ ਬੈਠੋ ਇੱਕ ਸਾਈਡ ਤੇ, ਤੇ ਪਬਲਿਕ ਜਿਹੜੀ ਬਾਕੀ ਆ ਧਰਨੇ ਵਾਲੀ, ਉਹ ਜਿਹੜੇ ਲੰਘ ਰਹੀ ਆ, ਇਹਨਾਂ ਨੂੰ ਪਰੇਸ਼ਾਨ ਨਾ ਕਰੋ। ਅਸੀਂ ਆਪਣੀਆਂ ਟੀਮਾਂ ਭੇਜੀਆਂ ਹੋਈਆਂ, ਤੁਹਾਨੂੰ ਇਨਸਾਫ ਦੇਵਾਂਗੇ।
ਬਿਲਕੁਲ।